ਦੇਖੋ, ਬਿਕਰਮ ਮਜੀਠੀਆ ਨੂੰ ਕਿੰਨੀ ਵਾਰ ਗ੍ਰਿਫਤਾਰ ਕਰੋਗੇ? ਹਰ 6 ਮਹੀਨੇ ਬਾਅਦ ਤੁਸੀਂ ਇੱਕ ਸਿਰਫ ਅਖਬਾਰ ਦੀਆਂ ਸੁਰਖੀਆਂ, ਲੋਕਾਂ ਨੂੰ ਗੁੰਮਰਾਹ ਕਰਨ ਲਈ ਤੁਸੀਂ ਇਹ ਕੰਮ ਕਰਦੇ ਹੋ। ਮੈਂ ਇਹ ਗੱਲ ਕਹਿਣਾ, ਜੇ ਬਿਕਰਮ ਮਜੀਠੀਆ ਤੁਹਾਡੇ ਕੋਲ ਪਹਿਲਾਂ ਤੋਂ ਲੈ ਕੇ ਹਰਪ੍ਰੀਤ ਸਿੱਧੂ ਸਾਹਿਬ ਤੋਂ ਲੈ ਕੇ ਐਸਟੀਐਫ ਬਣੀ ਕਾਂਗਰਸ ਸਰਕਾਰ ਵੇਲੇ, ਉਦੋਂ ਦੀ ਗੱਲ ਚੱਲਦੀ ਚੱਲਦੀ ਕਿੰਨੀਆਂ ਐਸਟੀਐਫ ਬਣ ਗਈਆਂ ਪਤਾ ਹੀ ਨਹੀਂ, ਕਿੰਨੀਆਂ ਵਿਜੀਲੈਂਸ ਚੀਫ ਜਿਹੜੇ ਆ ਉਹ ਬਣ ਗਏ, ਬਦਲੇ ਗਏ। ਕੀ ਤੁਸੀਂ ਕੁਝ ਸਾਬਤ ਕਰ ਸਕੇ ਕੋਰਟ ਦੇ ਵਿੱਚ? ਠੀਕ ਆ, ਇਹ ਪੁਲਿਸ ਕੋਲ ਤਾਕਤ ਹੁੰਦੀ ਆ, ਸਰਕਾਰ ਕੋਲ, ਤੁਸੀਂ ਫੜ ਕੇ ਲੈ ਜਾਓਗੇ। ਬਈ ਜੇ ਤੁਸੀਂ ਉਹਨੂੰ ਸਾਬਤ ਨਹੀਂ ਕਰਦੇ ਸਮਾਂ ਤੇ ਤੁਸੀਂ ਤਾਂ ਹੋਰ ਮਦਦ ਕਰ ਰਹੇ ਹੋ। ਜਦੋਂ ਉਹ ਕੋਰਟ 'ਚ ਬੜਕ ਮਾਰ ਕੇ ਬਾਹਰ ਆਉਂਦੇ ਆ ਵੀ ਭਾਈ ਲੈ ਆ ਆ ਗਿਆ, ਜਾਂ ਕੋਰਟ ਨੇ ਮੈਨੂੰ ਛੱਡਤਾ, ਫੇਰ ਇਸ ਕਰਕੇ ਇਹ ਸਿਰਫ ਪੋਲੀਟੀਕਲ ਡਰਾਮਾ ਹੈ। ਬਾਰ-ਬਾਰ ਮਜੀਠੀਆ ਸਾਹਿਬ ਨੂੰ ਫੜਨ ਦਾ ਵੀ ਜਦੋਂ ਇਹ ਪ੍ਰੈਸ਼ਰ ਪੈਂਦਾ ਵੀ ਬੜੇ ਮਗਰਮੱਛ ਕਿਉਂ ਨਹੀਂ ਫੜਦੇ, ਤੇ ਉਦੋਂ ਮਜੀਠੀਆ ਨੂੰ ਫੜ ਕੇ ਜਿਹੜਾ ਏ ਉਹ ਪੁਲਿਸ ਲੈ ਜਾਂਦੀ ਆ। ਉਦੋਂ ਬਾਅਦ ਉਹ 4 ਦਿਨਾਂ ਬਾਅਦ ਬੇਲ ਤੇ ਬਾਹਰ ਆ ਜਾਂਦੇ ਆ। ਤੇ ਫਿਰ ਅਸਲੀ ਗੱਲ ਇਹ ਆ ਵੀ ਜਿਹੜਾ ਬੰਦਾ ਅੱਜ ਉਹ ਗੱਲ ਤਾਂ ਖਤਮ ਹੋ ਗਈ, ਕਿਉਂਕਿ ਤੁਸੀਂ ਕਿਸੇ ਕੋਰਟ 'ਚ, ਸੁਪਰੀਮ ਕੋਰਟ ਤੋਂ ਲੈ ਕੇ ਹਾਈ ਕੋਰਟ 'ਚ ਕੁਝ ਸਾਬਤ ਨਹੀਂ ਕਰ ਸਕੇ। ਇਹ ਤਾਂ ਸੱਚਾਈ ਆ, ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ। ਜਾਂ ਤਾਂ ਤੁਸੀਂ ਉੱਥੇ ਕੁਝ ਸਾਬਤ ਕਰੋ, ਤੁਹਾਡੇ ਵਕੀਲ, ਤੁਹਾਡੇ ਏਜੀ, ਸਭ ਕੁਝ, ਤੁਹਾਡਾ ਸਿਸਟਮ, ਤੁਹਾਡੇ ਅਫਸਰ ਫੇਲ ਹੋ ਗਏ ਉੱਥੇ। ਉਦੋਂ ਬਾਅਦ ਜਦੋਂ ਉਹ ਬਾਹਰ ਆ ਕੇ ਤੁਹਾਡੀ ਐਸੀ ਤੈਸੀ ਦਿੰਦੇ ਆ, ਜਦੋਂ ਉਹ ਤੁਹਾਡਾ ਪੁੱਛਦੇ ਆ ਵੀ ਕਿਹੜੇ ਹਸਪੀਟਲ 'ਚ ਜਾਂ ਕਿਹੜੀ ਜਗ੍ਹਾ ਡਿੱਗੇ ਪਏ ਹੋ, ਫਿਰ ਤੁਹਾਨੂੰ ਤਕਲੀਫ ਹੁੰਦੀ ਹੈ। ਗੱਲ ਤਾਂ ਇੰਨੀ ਆ। ਇਹਦੇ ਵਿੱਚ ਹੁਣ ਜਿਹੜੀ ਆ ਜਿਹੜੀਆਂ ਗ੍ਰਿਫਤਾਰੀਆਂ ਏ, ਇਹ ਸਿਰਫ ਭਗਵੰਤ ਮਾਨ ਨੂੰ ਸਿਰਫ ਤੇ ਸਿਰਫ ਆ ਹੁਣ ਵੀ ਆਰਡਰ ਜਿਹੜੇ ਹੋਏ ਨੇ, ਇਹ ਰਾਤ ਨੂੰ ਨਸ਼ੇ 'ਚ ਹੋਏ, ਇਹ ਸ਼ਰਾਬ ਪੀ ਕੇ ਹੋਏ। ਅਫਸਰਾਂ ਦੇ ਐਸੀ ਤੈਸੀ ਦਿੰਦੇ ਆ ਜਦੋਂ ਸੀਐਮ ਪੀ ਕੇ, ਉਦੋਂ ਇਹ ਆਰਡਰ ਹੁੰਦੇ ਆ। ਦੂਜੀ ਗੱਲ ਤੁਸੀਂ ਮੈਨੂੰ ਦੱਸੋ, ਵਿਜੀਲੈਂਸ ਚੀਫ ਬਦਲੇ ਪਵਾਰ ਸਾਹਿਬ, ਅੱਜ ਵੀ ਉਹਨਾਂ ਕੋਲ ਹਵਾ 'ਚ ਨੇ, ਨਾਲ ਤਿੰਨ ਉਹਨਾਂ ਦੇ ਐਸਐਸਪੀ ਜਿਹੜੇ ਨੇ ਉਹ ਵਿਜੀਲੈਂਸ ਦੇ ਬਦਲੇ ਗਏ, ਚਾਹੇ ਕੋਈ ਫਲਾਈਂਗ ਸਕੁਆਡ ਸੀ, ਚਾਹੇ ਕੋਈ ਪਟਿਆਲੇ ਲੱਗਿਆ ਸੀ, ਚਾਹੇ ਕੋਈ ਸ਼੍ਰੀ ਅੰਮ੍ਰਿਤਸਰ ਲੱਗਿਆ ਸਾਹਿਬ ਸੀ, ਚਾਹੇ ਲੁਧਿਆਣੇ, ਇਹ ਸਾਰੇ ਬਦਲੇ। ਇਹ ਮਹੀਨਾ ਪਹਿਲਾਂ ਦੀ ਗੱਲ ਆ ਤੇ ਉਹੀ ਅਫਸਰ ਅੱਜ ਨਜ਼ਰ ਆਏ ਜਿਹੜੇ ਕਿ ਮਜੀਠੀਆ ਸਾਹਿਬ ਦੇ ਘਰੇ ਰੇਡ ਪੈ ਰਹੀ ਹੈ। ਤੇ ਇਹ ਅਫਸਰ ਤੁਸੀਂ ਸਸਪੈਂਡ ਕਰਕੇ ਕੀ ਉਹਨਾਂ ਨੂੰ ਥੱਲੇ ਲਾ ਕੇ ਬਹਾਲ ਕੀਤਾ, ਕੀ ਉਹਨਾਂ ਤੋਂ ਕਮਿਟਮੈਂਟਾਂ ਕਰਵਾਈਆਂ, ਇਹ ਗੱਲ ਵੀ ਦੱਸ ਦਿਓ ਵੀ ਉਹੀ ਅਫਸਰ ਅੱਜ ਜਿਹੜਾ ਐਸਐਸਪੀ ਫਲਾਈਂਗ ਸਕੁਆਡ ਦਾ ਹੈ, ਜਿਹਨੂੰ ਤੁਸੀਂ ਸਸਪੈਂਡ ਕੀਤਾ ਹੈ ਮਈ ਦੇ ਮਹੀਨੇ 'ਚ, ਤੇ ਤੁਸੀਂ ਉਹਨੂੰ ਬਹਾਲ ਕਰਾ ਕੇ ਆਹ ਕੰਮ ਕਰਵਾ ਰਹੇ ਹੋ, ਇਹ ਸ਼ੱਕ ਦੇ ਘੇਰੇ 'ਚ ਤੁਸੀਂ ਆਉਂਦੇ ਹੋ ਕਿ ਨਹੀਂ ਆਉਂਦੇ? ਇਹਦਾ ਵੀ ਜਵਾਬ ਦੇ ਦਿਓ। ਇਹੀ ਚੀਜ਼ਾਂ ਜਿਹੜੀਆਂ ਕੋਰਟ 'ਚ ਫਾਇਦਾ ਕਰਨਗੀਆਂ ਮਜੀਠੀਆ ਨੂੰ, ਇਹ ਫਾਇਦਾ ਦੇਣਗੀਆਂ ਜਿਹੜੀਆਂ ਤੁਸੀਂ ਚੀਜ਼ਾਂ ਇਹੋ ਜਿਹੀਆਂ ਕਰਾਉਂਦੇ ਹੋ ਧੱਕੇ ਨਾਲ, ਜਦੋਂ ਤੁਹਾਡੇ ਕੋਲ ਕੁਝ ਪ੍ਰੂਵ ਕਰਨ ਨੂੰ ਕੁਝ ਨਹੀਂਗਾ। ਮੈਂ ਕੋਈ ਮਜੀਠੀਆ ਸਾਹਿਬ ਦਾ ਹਾਮੀ ਬਣ ਕੇ ਨਹੀਂ ਬੋਲ ਰਿਹਾ, ਪਰ ਮੈਂ ਅੱਜ ਇਸ ਕਰਕੇ ਬੋਲ ਰਿਹਾ ਵੀ ਉਹ ਬੰਦਾ ਤੁਹਾਡੀ ਐਸੀ ਤੈਸੀ ਦਿੰਦਾ, ਤੁਹਾਡੇ ਪਟਾਕੇ ਪਾਉਂਦਾ, ਤੁਹਾਨੂੰ ਨੰਗਾ ਕਰਦਾ। ਅੱਜ ਇਹ ਚੀਜ਼ਾਂ ਤੁਸੀਂ ਤਾਂ ਕਰ ਰਹੇ ਹੋ, ਉਹਦੇ ਬੱਚੇ ਉੱਥੇ, ਘਰ ਦੇ ਉੱਥੇ, ਤੁਸੀਂ ਕਰਦੇ ਹੀ ਇਹ ਹੋ ਮਾਨ ਸਾਹਿਬ, ਕਿਉਂਕਿ ਤੁਸੀਂ ਆਪਣਾ ਪਰਿਵਾਰ ਤਾਂ ਛੱਡਿਆ ਹੋਇਆ। ਤੁਸੀਂ ਹਰ ਵਾਰ ਇਸੇ ਤਰੀਕੇ ਨਾਲ ਕਰਦੇ ਹੋ, ਪਰਿਵਾਰਾਂ ਨੂੰ ਹਰਾਸ ਕਰਦੇ ਹੋ, ਪਰਿਵਾਰਾਂ ਨੂੰ ਹਿੱਟ ਕਰਦੇ ਹੋ ਸਿੱਧਾ। ਮੈਂ ਇਹ ਤੁਹਾਨੂੰ ਪੁੱਛਣਾ ਚਾਹੁੰਦਾ, 27 ਬਹੁਤ ਦਿਨ ਨੇੜੇ ਨੇ, ਬਹੁਤ ਨੇੜੇ ਨੇ ਦਿਨ 27 ਚ। ਸਾਨੂੰ ਇੱਕ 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 ਪਲ ਅਸੀਂ ਗਿਣ ਗਿਣ ਕੇ ਕੱਢ ਰਹੇ ਹਾਂ ਜੋ ਤੁਸੀਂ ਕਰਤੂਤਾਂ ਕੀਤੀਆਂ ਨੇ। ਕੋਈ ਬਚਾਉਣਾ ਨਹੀਂ ਲੱਭਣਾ। ਇਹ ਅਫਸਰ ਉਦੋਂ, ਜਿਹੜੇ ਇਹ ਅਫਸਰ ਨੇ ਨਾ, ਇਹ ਅਫਸਰ ਉਦੋਂ ਤੁਹਾਡੇ ਹੱਥ ਕੜੀ, ਇਹ ਸੱਚੇ ਮਿੱਤਰ ਨੇ। ਇਹ ਜਿਹੜੇ ਅੱਜ ਸਲੂਟ ਮਾਰਦੇ ਆ ਤੁਹਾਨੂੰ, ਇਹਨਾਂ ਨੇ ਬਾਂਹ ਮੋੜ ਕੇ ਭਗਵੰਤ ਮਾਨ ਸਿਆਂ ਤੇਰੇ ਹੱਥ ਕੜੀ ਲਾਉਣੀ ਹੈ। ਤੇ ਉਦਣ ਚਾਰ ਬੰਦੇ ਵੀ ਬਾਹਰ ਨਹੀਂ ਖੜੇ ਹੋਣੇ, ਚਾਰ ਬੰਦੇ ਵੀ ਨਹੀਂ ਖੜੇ ਹੋਣੇ, ਤੇ ਤੇਰੇ ਨਾਲ ਤਾਂ ਤੇਰਾ ਘਰ ਦਾ ਵੀ ਕਿਸੇ ਨੇ ਨਹੀਂ ਖੜੇ ਹੋਣਾ। ਮੈਂ ਅੱਜ ਦੱਸ ਦਿੰਦਾ ਇਹ ਗੱਲ, ਇਹ ਭਗਵੰਤ ਮਾਨ ਸਿਆਂ ਸੁਣ ਲਾ। ਦੂਜੀ ਗੱਲ ਮੈਂ ਕਾਂਗਰਸੀਆਂ ਨੂੰ ਕਹਿਣਾ ਚਾਹੁੰਦਾ, ਜਿਨ੍ਹਾਂ ਵੱਲ ਅੱਖਾਂ ਮੀਚੀਆਂ, ਕਿਉਂ ਅੱਖਾਂ ਮੀਚੀਆਂ ਹੋਈਆਂ ਨੇ? ਕਿਉਂਕਿ ਜਦੋਂ ਆ ਇਲੈਕਸ਼ਨ ਸੀ, ਅਸੀਂ ਦੇਖ ਰਹੇ ਸੀ ਵੀ ਕਿਵੇਂ ਆਮ ਆਦਮੀ ਦੀ ਜਿੱਤ ਕਰਾਈ ਆ ਕਾਂਗਰਸ ਨੇ, ਆਮ ਆਦਮੀ ਦੀ ਜਿੱਤ ਕਰਾਈ ਆ ਕਾਂਗਰਸ ਨੇ। ਉਹ ਕਿਵੇਂ ਕਰਾਈ ਆ? ਰਾਜਾ ਵੜਿੰਗ ਜਿਹੜਾ ਪ੍ਰਧਾਨ ਆਪਣੇ ਆਪ ਨੂੰ ਕਹਿੰਦਾ ਜੇ, ਉੱਥੇ ਵੜਿਆ ਤੱਕ ਨਹੀਂ ਬਹਾਨਾ ਲਾ ਕੇ। ਕਿਉਂ? ਕਿਉਂਕਿ ਉਹਦੇ ਨਸ਼ੇ ਦੇ ਕੇਸ, ਉਹਦੇ ਬੋਡੀਆਂ ਦੇ ਕੇਸ, ਫਿਰ ਪੈਰ ਫੜ ਕੇ ਆਉਂਦੇ ਆ ਥੱਲਿਓਂ ਜਾ ਕੇ। ਉਹਨੇ ਕਿਹਾ ਖਬਰਦਾਰ ਜੇ ਲੁਧਿਆਣੇ ਵੜੇ ਹੋ। ਇਹ ਮਦਦ ਕੀਤੀ ਆਮ ਆਦਮੀ ਪਾਰਟੀ ਦੀ। ਇਹ ਬਗਲੋਲ ਸਾਹਿਬ ਜਿਹੜਾ ਕਹਿੰਦਾ ਵੱਡਾ ਉੱਚੇ ਬੋਲ ਬੋਲਦੇ ਆ, ਇਹ ਸਿਰਫ ਤੇ ਸਿਰਫ ਇਹਨਾਂ ਦੇ ਜਿਹੜੇ ਸਾਲੇ ਸਾਹਿਬ ਨੇ ਪਹਿਲਾਂ ਵੀ ਅੱਬਲ ਖਰਾਨੇ ਵਾਲਿਆਂ ਨੇ ਕੇਸ ਕੀ ਦੱਬੀਆਂ ਹੋਈਆਂ ਜ਼ਮੀਨਾਂ, ਜਿਹੜਾ ਉੱਥੇ ਦੇ ਜ਼ਮੀਨਾਂ ਦੇ ਰੌਲੇ ਆ, ਤੇ ਅਖੀਰ ਜਿਹੜਾ ਇੱਕ ਨੌਜਵਾਨ ਬੱਚਾ ਅੱਬਲ ਖਰਾਨੇ ਦਾ ਤੇ ਉਹਦੇ ਬਾਪ ਮੂਹਰੇ ਇੱਕ ਦੂਜੇ ਦਾ ਕਤਲ ਕੀਤਾ ਹੈ। ਕਤਲ 302 ਦੇ ਇਹਦੇ ਸਾਲੇ ਤੇ ਵੀ, ਇਹਦੇ ਸਹੁਰੇ ਤੇ ਵੀ ਮੁਕੱਦਮੇ ਦਰਜ ਨੇ 302 ਦੇ, ਫਰਾਰ ਨੇ ਦੋਨੋਂ। ਤੇ ਉਹ ਇਸ ਕਰਕੇ ਨਹੀਂ ਆਇਆ ਲੁਧਿਆਣੇ 'ਚ ਕਿਉਂਕਿ ਉਹਨੇ ਆਪਣੇ ਸਾਲੇ ਤੇ ਸਹੁਰੇ ਨੂੰ ਬਚਾਉਣਾ ਸੀ, ਇਸ ਕਰਕੇ ਬਗਲੋਲ ਸਾਹਿਬ ਲੁਧਿਆਣੇ ਨਹੀਂ ਪਹੁੰਚੇ। ਉਹਨਾਂ ਬਾਰੇ ਦੱਸੇ ਤਾਂ ਭਗਵੰਤ ਮਾਨ ਕਿਵੇਂ ਮਦਦ ਲਈ ਆ ਕਾਂਗਰਸ ਤੋਂ। ਚਲੋ ਬਾਜਵਾ ਸਾਹਿਬ ਦਾ ਤਾਂ ਕਹਿਣਾ ਹੀ ਕੀ ਆ, ਉਹ ਤਾਂ ਬਾਹਰ ਹੀ ਉੜ ਗਏ ਸੀ, ਉਹ ਤਾਂ ਪੰਗੇ 'ਚ ਪੈਂਦੇ ਹੀ ਨਹੀਂ, ਬੜੇ ਸਿਆਣੇ ਨੇ, ਇਸ ਕਰਕੇ ਉਹਨਾਂ ਦਾ ਤਾਂ ਕਹਿਣਾ ਕੀ। ਇਹ ਤਿੰਨੋਂ ਬੰਦੇ ਇਹਦੀ ਮਦਦ ਕਰਕੇ ਆਏ ਆ, ਆਮ ਆਦਮੀ ਨੂੰ ਜਿਤਾ ਕੇ ਆਏ ਆ। ਜੇ ਅੱਜ ਉਹ ਸੀਟ ਮੂਧੇ ਮੂੰਹ ਸਿੱਟੀ ਹੁੰਦੀ ਤੇ ਅੱਜ ਇਹਨਾਂ ਨੂੰ ਸੁਰਤ ਆ ਜਾਂਦੀ, ਇਹਨਾਂ ਨੂੰ ਲੱਗ ਜਾਂਦਾ ਪਤਾ। ਪਰ ਕੋਈ ਗੱਲ ਨਹੀਂ, ਇਹ ਗੱਲਾਂ ਸਪਸ਼ਟ ਨੇ ਜਿਹੜੀਆਂ ਮੈਂ ਤੁਹਾਨੂੰ ਦੱਸਿਆ ਵੀ Punjab 'ਚ ਜਿਹੜੀ ਆਪੋਜੀਸ਼ਨ ਆ, ਮੇਨ ਆਪੋਜੀਸ਼ਨ ਜਿਹੜੀ ਅੱਜ ਜਿਹਦੇ ਕੋਲ 17 18 ਕਿੰਨੇ ਐਮਐਲਏ ਨੇ, ਉਹ ਟੋਟਲ ਭਗਵੰਤ ਮਾਨ ਨਾਲ ਵਿਕ ਚੁੱਕੀ ਆ, ਵਿਕ ਚੁੱਕੀ ਆ। ਤੇ ਇਹ ਬੰਦੇ ਜਿਨ੍ਹਾਂ ਨੂੰ ਵੀ ਫੜ ਵਿਕ ਚੁੱਕੀ ਆ। ਤੇ ਇਹ ਬੰਦੇ ਜਿਨ੍ਹਾਂ ਨੂੰ ਵੀ ਫੜਦਾ ਹੈ, ਇਹ ਉਹੀ ਬੰਦਿਆਂ ਨੂੰ ਫੜ ਰਿਹਾ ਜਿਹੜਾ ਭਗਵੰਤ ਮਾਨ ਨੂੰ ਰੋਜ਼ ਨੰਗਾ ਕਰਦੇ ਆ, ਰੋਜ਼ ਦੀ ਸਰਕਾਰ ਨੂੰ ਨੰਗਾ ਕਰਦੇ ਆ। ਉਹ ਕਰਦੇ ਰਵਾਂਗੇ ਬਿਲਕੁਲ। ਸਾਡੇ ਵਿੱਚ ਆਪਣੇ ਜਿੰਨੇ ਮਰਜ਼ੀ ਮਤਭੇਦ ਹੋਣ, ਉਹ ਰਹਿਣਗੇ, ਪਰ ਜਿਹੜਾ ਤੇਰੇ ਆਵਾਜ਼ ਤੇਰੇ ਉਠਾਉਂਦਾ ਹੈ, ਜਿਹੜਾ ਤੇਰੀ ਸਰਕਾਰ ਦੇ ਭਗਵੰਤ ਮਾਨ, ਉਹਦੇ ਨਾਲ ਡਟ ਕੇ ਖੜਾਂਗੇ, ਉਹਦੇ ਨਾਲ ਡਟ ਕੇ ਖੜਾਂਗੇ ਜਿਹੜਾ ਤੇਰੇ ਖਿਲਾਫ, ਤੇਰੀ ਸਰਕਾਰ ਦੇ ਤੇ ਤੇਰੇ ਦਿੱਲੀ ਵਾਲੇ ਆਕਿਆਂ ਦੇ। ਤੈਨੂੰ ਤਾਂ ਯਾਰ ਪਤਾ ਹੀ ਕੁਛ ਨਹੀਂਗਾ। ਅੱਜ ਤੇਰਾ ਲਾਈਵ ਚੱਲ ਰਿਹਾ ਸੀ ਤੇ ਅਗਲਿਆਂ ਨੇ ਲਾਈਵ ਕੱਟ ਕੇ ਤੂੰ ਮੌਜੂਦਾ ਸੀਐਮ ਆ, ਐਕਸ ਸੀਐਮ ਦਾ ਦਿੱਲੀ ਵਾਲੇ ਦਾ ਚਲਾਤਾ। ਤੇਰੇ ਪੱਲੇ ਕੀ ਹੈ, ਮੈਨੂੰ ਦੱਸ ਕੀ ਪੱਲੇ ਆ ਤੇਰੇ? ਇਸ ਕਰਕੇ ਭਗਵੰਤ ਮਾਨ, ਦਿਨ ਰਹਿ ਗਏ ਬਹੁਤ ਥੋੜੇ ਤੇ ਤਿਆਰੀ ਕਰ, ਤੇਲ ਤੂਲ ਪੱਟਾਂ ਨੂੰ ਲਵਾਈ ਚੱਲ ਜਿੰਨੇ ਲਵਾ ਹੁੰਦਾ। ਉਦੋਂ ਪਹਿਲਾਂ ਜੋ ਤੇਰੇ ਤੋਂ 27 ਤੋਂ ਕਰ ਹੁੰਦਾ ਸਾਡਾ ਕਰ ਲਾ, ਅਸੀਂ ਉਸ ਤੋਂ ਭੱਜਦੇ ਨਹੀਂ। ਜੋ ਕਰ ਹੁੰਦਾ ਕਰ ਲਾ, ਜੋ ਮਰਜ਼ੀ ਕੇਸ ਬਣਾ ਲਾ, ਜੋ ਮਰਜ਼ੀ ਕੁਛ ਕਰ ਲਾ, ਪਰ 27 ਤੋਂ ਬਾਅਦ ਤੇਰੀਆਂ ਲੱਤਾਂ ਨੇ ਭਾਰ ਨਹੀਂ ਝੱਲਣਾ।